ਹਾਂਜੀ, ਤੇ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਸੀਗਾ ਸਮਾਨ ਸਾਰਾ ਖਿਲ ਰਿਹਾ ਹੋਇਆ, ਇਹ ਦਿਖਾਇਆ ਸੀਗਾ ਆਪਾਂ, ਠੀਕ ਆ। ਐਵੇਂ ਹੀ ਅਸੀਂ ਦਿਹਾੜੀਆਂ ਤੇ ਕਰ ਲਿਆ ਕੰਮ ਤੇ ਹੁਣ ਪਛਤਾ ਰਹੇ ਹਾਂ।
भैया उधर जाओ, अच्छे बूट उधर है।
ਹੁਣ ਵੀ ਜਿਹੜੀ ਸ਼ੋਪਿੰਗ ਕਰਕੇ ਆਏ, ਇਹ ਵੀ ਪ੍ਰੀ ਵੈਡਿੰਗ ਦੀ ਹੈ ਤੇ ਬਾਕੀ ਘਰ ਦਾ ਸਮਾਨ ਲਿਆ ਸੀ, ਉਹ ਤਾਂ ਵਿਆਹ ਵਾਸਤੇ ਹੀ ਲਿਆ ਵੈਸੇ।
One, two.
ਤਿੰਨ। ਓਏ ਹੋਏ ਹੋਏ, ਅਗਲਾ ਤਾਂ ਹੀ ਯਾਰ। ਇਹ ਇੱਧਰ ਦੇਖੋ, ਹਾਏ ਹਾਏ ਹਾਏ, ਪਤੰਗ ਚੜਾਏ ਕਿ ਭਰਾਵਾ ਜੰਗ ਲੜੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਹੁਣ ਗੱਲ ਏਦਾਂ ਵੀ ਬਹੁਤ ਸਾਰੇ ਕੰਮ ਨੇ, ਹਰੇਕ ਵਾਰੀ ਮੈਂ ਕਹਿ ਦਿੰਦਾ ਬਹੁਤ ਸਾਰੇ ਕੰਮ ਨੇ, ਕੰਮ ਤੇ ਹੈ ਹੀ ਬਹੁਤ ਸਾਰੇ ਨੇ, ਇੱਕ ਮਿੰਟ ਦੀ ਵੇਲ ਨਹੀਂ ਮਿਲਦੀ, ਵਲੌਗ ਬਣਾਉਣ ਦੀ ਵੀ ਵੇਲ ਨਹੀਂ ਮਿਲਦੀ। ਤੇ ਹੁਣ ਗੱਲ ਏਦਾਂ ਵੀ ਸਵੇਰ ਦੇ ਅਸੀਂ ਭੱਜੇ ਫਿਰਦੇ ਹਾਂ, ਠੀਕ ਹੈ। ਤੇ ਹੁਣ ਜਿਹੜਾ ਕੰਮ ਜਾਣਾ ਸੀ ਉਹ ਜਾ ਆਏ ਆ, ਤੇ ਫਿਲਹਾਲ ਹੁਣ ਅਸੀਂ ਜਾਣਾ ਬੂਟ ਬਾਟ ਖਰੀਦ ਲਈਏ। ਮੈਂ ਕਿਹਾ ਮਨੀ ਵਾਸਤੇ, ਨਾਲੇ ਡੈਡੀ ਵਾਸਤੇ, ਨਾਲੇ ਨਨੂ ਵਾਸਤੇ, ਨਨੂ ਦਾ ਬਰਥਡੇ ਵੀ ਆ ਰਿਹਾ ਨਾ ਤਾਂ ਕਰਕੇ। ਤੇ ਫਿਰ ਪ੍ਰੀ ਵੈਡਿੰਗ ਸ਼ੂਟ ਵੀ ਹੈ, ਸ਼ਨੀਵਾਰ ਹੀ ਬਰਥਡੇ ਹੈ, ਸ਼ਨੀਵਾਰ ਨੂੰ ਪ੍ਰੀ ਵੈਡਿੰਗ ਸ਼ੂਟ ਹੈ, ਠੀਕ ਹੈ। ਤੇ ਇੱਧਰ ਬਹੁਤ ਸਾਰੇ ਲੋਕ ਫਿਰ ਰਹੇ ਨੇ ਤੇ ਸਾਡੇ ਮੇਨ ਜਿਹੜੇ ਹੈੱਡ ਨੇ ਘਰ ਦੇ, ਉਹ ਰਸੋਈ 'ਚ ਨੇ, ਸਫਾਈ ਕਰ ਰਹੇ ਨੇ, ਠੀਕ ਹੈ।
ਓ ਬਈ ਨਹੀਂ, ਇਹੀ ਕਰਨਾ ਹੈ।
ਹੈੱਡ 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 ਇਹ ਹੈੱਡ ਹੀ ਕਰਦੇ ਹੁੰਦੇ ਨੇ ਸਫਾਈਆਂ, ਉਹ ਹੈੱਡ ਸਫਾਈਆਂ ਕਰਦੇ ਹੁੰਦੇ ਨੇ, ਪਾਗਲ, ਤੈਨੂੰ ਇਹੀ ਨਹੀਂ ਪਤਾ ਹੈਗਾ।
ਇਸ ਕੰਮ ਇਹ ਕੰਮ ਕਰ ਰਹੇ ਨੇ।
ਹੋਰ ਕੀ, ਹੋਰ ਕੀ। ਆਹੋ, ਅਤੇ ਕਿੰਨੀ ਸੋਹਣੀ ਸਫਾਈ ਕਰਦੇ ਦੇਖੋ, ਹੈੱਡ ਕਿੰਨੀ ਸੋਹਣੀ। ਇਹ ਹੈੱਡ ਹੀ ਕਰ ਸਕਦੇ ਨੇ, ਮਾੜਾ ਮੋਟਾ ਬੰਦਾ ਨਹੀਂ, ਜਿਹੜਾ ਥੱਲੇ ਵਾਲੇ ਵਰਕਰ ਨੇ ਉਹ ਨਹੀਂ ਕਰ ਸਕਦੇ ਜੋ ਹੈੱਡ ਸਫਾਈ ਕਰ ਸਕਦਾ।
ਬਸ ਬਸ।
ਇੱਧਰ ਦੇਖੋ ਤੁਸੀਂ, ਇੱਧਰ ਦੇਖੋ, ਇਹ ਸੋਫੇ ਦਾ ਨਾ ਕੱਪੜਾ ਤੇ ਉਹ ਉੱਤੇ ਲੈ ਕੇ ਤੇ ਅੱਧਾ ਮੋਬਾਈਲ ਵੇਖਦੀ ਪਈ। ਬਾਬੂ ਜਰਾਈ ਲੈ ਲੋ, ਜਰਾਈ ਲੈ ਲੋ, ਓਏ ਚੋਨੀਓ ਜਰਾਈ ਲੈ ਲੋ, ਲੈ ਲੋ ਯਾਰ।
ਚੱਲ ਓਏ ਆਇਆ। ਉਹ ਡੈਡੀ ਨੇ ਵੀ ਜਾਣਾ ਨਾਲ, ਦੋ ਮੋਟਰਸਾਈਕਲ ਤੇ ਚਲਾ ਲੈਣਗੇ, ਕਿਤੇ ਤੂੰ ਹੋ ਜਾਏਗਾ।
ਚੱਲ ਸੋਨੂ ਓਏ ਸ਼ੇਰਾ ਜੈਕਟ ਪਾ ਲੈ। ਆਹੋ ਚੱਲ ਚੱਲ, ਢੇਰ ਹੋਇਆ ਫਿਰ ਤਾਂ।
ਸਾਲਾ ਹੇਰ ਕੁੜੀ ਚੋਂ ਢੇਰ ਹੋਇਆ ਫਿਰਦਾ।
ਗੱਲ ਕੀ ਹੋਇਆ ਕੀ ਸਵੇਰ ਦਾ?
ਲੱਗਦਾ ਕੁੜੀ ਨੇ ਕੋਈ ਗੱਲ ਗੁਲ ਕੱਢਤੀ ਇਹਨੂੰ,
ਜਵਾਬ ਤਾਂ ਨਹੀਂ ਦੇਤਾ ਕਿਸੇ ਨੇ, ਕੁੜੀ ਨੇ।
ਤਾਂ ਹੀ ਗਰਮੀ ਛਾਈ ਫਿਰਦੀ, ਇੱਕੋ ਸ਼ੈੱਡ 'ਚ ਘੁੰਮਦਾ ਫਿਰਦਾ।
ਹੈਂ ਓਏ ਚੱਲ ਚੱਲ। ਤੇ ਇੱਕ ਗੱਲ ਹੋਰ ਮੈਂ ਦੱਸਣੀ ਭੁੱਲ ਗਿਆ ਵੀ ਅੱਜ ਮੀਂਹ ਪੈ ਰਿਹਾ ਸੀਗਾ ਸਵੇਰੇ, ਮਾੜਾ ਮੋਟਾ ਮੀਂਹ ਸੀਗਾ, ਕੋਈ ਇੰਨਾ ਖਾਸ ਮੀਂਹ ਵੀ ਨਹੀਂ ਸੀਗਾ, ਉੱਦਾਂ ਹੀ ਮਾੜਾ ਮਾੜਾ ਗਿੱਲਾ ਹੀ ਹੋਇਆ ਸੀ। ਤੇ ਮਿਸਤਰੀ ਸਾਡੇ ਛੁੱਟੀ ਮਾਰ ਗਏ ਨੇ। ਇੱਕ ਤਾਂ ਇਹਨਾਂ ਨੇ ਮਿਸਤਰੀਆਂ ਨੇ ਇੰਨਾ ਤੰਗ ਕੀਤਾ ਨਾ ਕੰਮ ਵਾਲੇ ਯਾਰ, ਕੀ ਕਹੀਏ ਯਾਰ। ਇਹ ਤਾਂ ਕੰਮ ਇੰਨਾ ਸਲੋਅ ਕਰਦੇ ਪਏ ਨੇ, ਠੀਕ ਹੈ, ਉੱਤੋਂ ਦਿਹਾੜੀ ਇੰਨੀ ਲੈ ਰਹੇ ਨੇ ਤੇ ਉੱਪਰ ਦੀ ਛੁੱਟੀ ਮਾਰ ਗਏ। ਸਾਡਾ ਕੰਮ ਅਸੀਂ ਕਹਿੰਦੇ ਆ ਜਲਦੀ ਖਲਾਰਾ ਮੁੱਕੇ, ਪਰ ਮੈਨੂੰ ਲੱਗਦਾ ਨਹੀਂ ਖਲਾਰਾ ਮੁੱਕੇਗਾ ਇੰਨੀ ਜਲਦੀ। ਕੱਲ੍ਹ ਦਾ ਐਂ ਹੀ ਛੱਡ ਗਏ ਨੇ ਸਾਰਾ ਕੁਝ, ਹੈਂ, ਅੱਜ ਛੁੱਟੀ ਮਾਰ ਗਏ ਯਾਰ।
ਸਾਰਾ ਏਦਾਂ ਹੀ ਪਿਆ ਹੋਇਆ ਉਹ ਸਾਰਾ, ਪਤਾ ਨਹੀਂ ਕੀ ਕਰਨਾ ਇਹਨਾਂ ਨੇ, ਕੀ ਨਹੀਂ, ਕਿੰਨਾ ਟਾਈਮ ਲਾਉਣਗੇ ਕਿੰਨਾ ਨਹੀਂ, ਮੈਨੂੰ ਤਾਂ ਚਿੰਤਾ ਹੀ ਹੋਈ ਜਾਂਦੀ ਹੈ। ਉੱਪਰੋਂ ਦਿਹਾੜੀਆਂ ਬਸ ਪੰਗਾ, ਦਿਹਾੜੀ ਦਾ ਠੇਕਾ ਕਰ ਲਓ ਨਾ ਫਿਰ ਸਹੀ ਰਹਿੰਦਾ। ਰੰਗ ਤਾਂ ਤਾਂ ਵੀ ਇਹਨਾਂ ਨੇ ਉੱਦਾਂ ਦਾ ਹੀ ਕਰਨਾ, ਜਿਵੇਂ ਦਾ ਦਿਹਾੜੀ 'ਚ ਕਰਨਾ ਉੱਦਾਂ ਦਾ ਹੀ ਠੇਕੇ 'ਚ ਕਰਨਾ, ਠੀਕ ਆ। ਐਵੇਂ ਹੀ ਅਸੀਂ ਦਿਹਾੜੀਆਂ ਤੇ ਕਰ ਲਿਆ ਕੰਮ ਤੇ ਹੁਣ ਪਛਤਾ ਰਹੇ ਹਾਂ। ਤੇ ਇੱਧਰ ਡੈਡੀ ਨੇ ਅੱਜ ਆਹ ਕਲੀਨਰ ਨਾਲ ਨਾ ਪੌੜੀਆਂ ਕਲੀਨ ਕੀਤੀਆਂ, ਮਿੱਟੀ ਹੁਣ ਪੈ ਗਈ ਹੈ ਪਰ ਇਹਨੂੰ ਧੋਵਾਂਗੇ ਨਾ ਫਿਰ ਚਮਕ ਜਾਣੀ। ਹੁਣ ਕਲੀਨ ਕੀਤੀਆਂ ਟਾਇਲ ਕਲੀਨਰ ਨਾਲ। ਨਵੀਂ ਤਰਪਾਲ ਲੈ ਕੇ ਆਏ ਨੇ ਇਹਦੇ ਉੱਤੇ ਦੇਣ ਵਾਸਤੇ।
ਖੜ ਜਾ, ਮੈਂ ਦੱਸਦਾ ਸੋਨੇ, ਪਿੱਛੇ ਕਰੀ ਹੋਏ ਪਲਾਸਟਿਕ।
ਹਾਂ, ਇਹ ਰੱਖ ਕੇ ਨਾ ਇਹਦੇ ਉੱਤੇ ਫਿਰ ਆਹ ਦੇ ਦੇਣਾ ਇਹਦੇ ਉੱਤੇ, ਹਨਾ, ਉੱਡੇਗੀ ਨਹੀਂ।
ਖੜ ਜਾ, ਇਹਨੂੰ ਏਦਾਂ ਲੱਗਣਾ।
ਨਾਲੇ
ਹੁਣ ਤੁਸੀਂ ਵੇਖ ਲਓ ਕਿੱਦਾਂ ਕੱਟਣਾ ਮਸ਼ੀਨ ਤੇ, ਇਹ ਬਹੁਤ ਵੱਡਾ ਹੈ।
ਵੱਡਾ ਜਿਹੜੀ ਹੈ ਉਹਦੇ ਹਿਸਾਬ ਨਾਲ ਕਟਾਈ ਕਰਵਾ ਲਓ,
ਠੀਕ ਹੈ, ਵੱਡਾ ਸੋ ਚੰਗਾ ਨਾ ਜੰਗਲੇ ਨੂੰ ਤੇ। ਐ ਫਿਰ ਇੱਥੋਂ ਕੱਟ ਲਈਏ ਸੈਂਟਰ ਚੋਂ।
ਸੈਂਟਰ ਚੋਂ ਕੱਟ ਲਓ।
ਉਹ ਲੈ ਲਓ ਕਟਰ।
ਹੋਰ ਕਿੱਥੇ ਦੇਣਾ ਆਪਾਂ?
ਮਸ਼ੀਨ ਤੇ।
ਅੱਛਾ ਹਾਂ ਹਾਂ ਸਹੀ ਹੈ। ਹੂੰ
A few moments later.
ਦੇਖੋ ਜੀ ਨਾਗਪਾਲ ਦੀ ਹੱਟੀ ਤੇ ਚੌੜਾ ਬਾਜ਼ਾਰ। ਅੱਛਾ ਕਿੰਨਾ ਸਟਰਗਲ ਹੈ ਯਾਰ ਮੋਟਰਸਾਈਕਲਾਂ 'ਚ ਹੀ, ਹੈ ਨਾ। ਕੀ ਕਹਿ ਰਹੀ ਹੈ, ਕੀ ਕਹਿ ਰਹੀ ਸੀ? ਬੋਲੀ
भैया उधर जाओ, अच्छे बूट उधर है।
ਨੰਨੂ ਤੇ ਦੇਖੋ ਹੀ ਆਰਾਮ ਨਾਲ ਬੈਠੀ ਹੋਈ ਆ ਇੱਥੇ, ਡੈਡੀ ਹੋਣੀ ਬੂਟ ਦੇਖਦੇ ਪਏ ਉਹਨੂੰ। ਹਾਂਜੀ ਤੇ ਹੁਣ ਸ਼ਾਮ ਦਾ ਟਾਈਮ ਹੈ ਤੇ ਐਕਚੁਅਲੀ 'ਚ ਮੈਨੂੰ ਚੜ ਗਿਆ ਸੀਗਾ ਬੁਖਾਰ ਤੇ ਤਾਂ ਕਰਕੇ ਮੈਂ ਆ ਕੇ ਬਸ ਲੰਮਾ ਪੈ ਗਿਆ। ਨੰਨੂ ਨੇ ਪਤੰਗਾ ਪਤੰਗਾ ਦਵਾ ਕੇ ਤੇ ਉਸ ਤੋਂ ਬਾਅਦ ਫਿਰ ਵਲੌਗ ਕੰਟੀਨਿਊ ਕੀਤਾ। ਹੁਣ ਆਪਾਂ ਵਲੌਗ ਕੰਟੀਨਿਊ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਕੀ ਲੈ ਕੇ ਆਏ ਸੀਗੇ ਫਿਲਹਾਲ। ਤੇ ਇੱਕ ਵਲੌਗ ਤੁਹਾਨੂੰ ਪ੍ਰੋਪਰ ਵੇਖਣ ਨੂੰ ਮਿਲੇਗਾ ਜਿਹੜਾ ਆਪਾਂ ਸ਼ਾਪਿੰਗ ਕੀਤੀ ਸੀਗੀ, ਉਹ ਸ਼ਾਇਦ ਤੁਸੀਂ ਵੇਖ ਲਿਆ ਹੋਵੇ, ਪਤਾ ਨਹੀਂ ਮੈਂ ਪਹਿਲਾਂ ਪਾਇਆ ਜਾਂ ਬਾਅਦ ਚ ਪਾਇਆ, ਮੈਨੂੰ ਨਹੀਂ ਪਤਾ, ਪਰ ਫਿਲਹਾਲ ਜੋ ਮਾੜੀ ਮੋਟੀ ਸ਼ਾਪਿੰਗ ਕਰਕੇ ਆਏ ਉਹ ਦਿਖਾਉਂਦੇ ਹਾਂ, ਠੀਕ ਹੈ। ਤੇ ਆਪਾਂ ਵਲੌਗ ਨੂੰ ਕੰਟੀਨਿਊ ਕਰਦੇ ਹਾਂ ਵੀ
ਸ਼ੋਪਿੰਗ ਆਪਾਂ ਵਿਆਹ ਦੀ ਥੋੜੀ ਕੀਤੀ ਹੈ, ਪ੍ਰੀ ਵੈਡਿੰਗ ਦੀ ਕੀਤੀ ਹੈ।
ਹਾਂ ਹਲੇ ਵਿਆਹ ਦੀ ਸ਼ੋਪਿੰਗ, ਪ੍ਰੀ ਵੈਡਿੰਗ ਦੀ ਸ਼ੋਪਿੰਗ ਹੈ। ਹੁਣ ਵੀ ਜਿਹੜੀ ਸ਼ੋਪਿੰਗ ਕਰਕੇ ਆਏ ਇਹ ਵੀ ਪ੍ਰੀ ਵੈਡਿੰਗ ਦੀ ਹੈ ਤੇ ਬਾਕੀ ਘਰ ਦਾ ਸਮਾਨ ਲਿਆ ਸੀ, ਉਹ ਤਾਂ ਵਿਆਹ ਵਾਸਤੇ ਲਿਆ ਵੈਸੇ, ਜਿਹੜਾ ਬਾਕੀ ਸਮਾਨ ਲਿਆ ਜਿਹੜਾ ਜਿਹੜਾ ਤੁਹਾਨੂੰ ਦੂਜੇ ਪੂਰੇ ਵਲੌਗ 'ਚ ਦੇਖਣ ਨੂੰ ਮਿਲੇਗਾ, ਜਿਸ 'ਚ ਸਾਰੀ ਸ਼ੋਪਿੰਗ ਦਿਖਾਵਾਂਗੇ ਆਪਾਂ, ਠੀਕ ਹੈ ਜੀ।
ਮਾੜਾ ਮੋਟਾ ਹਾਂ ਬਸ ਘਰ ਵਾਸਤੇ ਲਿਆ ਸੀ ਪਹਿਲਾਂ।
ਤੇ ਬਸ ਹੁਣ ਆਪਾਂ ਵਲੌਗ ਨੂੰ ਕੰਟੀਨਿਊ ਕਰਦੇ ਹਾਂ ਤੇ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ। ਫਿਲਹਾਲ ਠੰਡ ਬਹੁਤ ਜ਼ਿਆਦਾ, ਠੰਡ ਨੇ ਮੱਤ ਮਾਰੀ ਪਈ ਹੈ ਤੇ ਤਾਂ ਕਰਕੇ ਬਾਕੀ ਚੱਲਦੇ ਹਾਂ ਅੰਦਰ, ਠੀਕ ਹੈ ਜੀ। ਹਾਂਜੀ ਤੇ ਇੱਧਰ ਦੇਖੋ ਪਤੰਗਾਂ ਲੈ ਕੇ ਆਈ ਸੀ। ਹਾਂ ਯਾਰ ਮੋਟੂ ਪਤਲੂ ਹੈ, ਸਨੋ ਬ੍ਰਦਰਸ, ਇਹਦੀ ਅਸੀਂ ਇਹਨਾਂ ਨੂੰ ਗੇਮ ਖੇਡਦੇ ਹੁੰਦੇ ਸੀ ਬਚਪਨ 'ਚ।
है वा- है वाली।
ਹਾਂਜੀ ਹਾਂ, ਇਹ ਦੇਖੋ ਪਤੰਗਾਂ ਕਿੰਨੀਆਂ ਲੈ ਕੇ ਆਈ, ਮੋਟੂ ਪਤਲੂ, ਇਹ ਸਨੋ ਬ੍ਰਦਰਸ ਹੀ ਹੈ।
फिर तो ऐसे।
ਸਿੱਧੂ ਮੂਸੇ ਵਾਲੇ ਦੀ ਦੇਖਿਓ, ਸਿੱਧੂ ਮੂਸੇ ਵਾਲੇ ਦੀ ਲੈ ਕੇ। ਥੱਲੇ ਨਾ ਨਾ ਸੱਟ ਬੇਟਾ, ਥੱਲੇ ਕਿਉਂ ਸੱਟ ਰਹੀ ਹੈ? ਓਏ ਉੱਪਰ ਰੱਖ ਨਾ।
ਤੁਹਾਨੂੰ ਪਤਾ ਹੀ ਹੋਏਗਾ ਵੇ ਸਾਰੀ।
ਆਹ ਦੇਖੋ, ਫਿਰ ਆ ਸ਼ਿਨਚੈਨ ਆ ਗਈ ਹੈ, ਆ ਸ਼ਿਨਚੈਨ ਆ ਗਿਆ। ਉਸ ਤੋਂ ਬਾਅਦ ਮੋਟੂ ਪਤਲੂ ਆ ਗਿਆ ਹੈ।
ਉਸ ਤੋਂ ਬਾਅਦ ਹੈ
ਦੇਖੋ ਕਿੰਨੀਆਂ ਪਤੰਗਾਂ ਲੈ ਕੇ ਆਈ ਹੈ। ਫਿਰ ਆਹ ਵਾਲੀਆਂ ਲੈ ਆਈ ਹੈ। ਆਹ ਦੇਖੋ, ਆਹ ਜਿਹੜੀਆਂ ਕਾਗਜ਼ ਵਾਲੀਆਂ ਕਿੰਨੀਆਂ ਲੈ ਆਈ ਹੈ। ਉਡਾਣੀਆਂ ਹੈ ਨਹੀਂ ਆਪਾਂ, ਉਡਾਣੀਆਂ ਆਉਂਦੀਆਂ ਨਹੀਂ। ਡੋਰੇਮੋਨ ਵਾਲੀ ਲੈ ਆਈ ਹੈ, ਇਹ ਕਾਲਾ ਭੂਤ ਲੈ ਕੇ ਆਈ ਹੈ ਹੈਂ ਤੇ ਆਹ ਛੋਟੀਆਂ ਛੋਟੀਆਂ ਲੈ ਕੇ ਆਈ ਹੈ, ਕਿਊਟ ਕਿਊਟ ਜਿਹੀਆਂ ਪਤੰਗਾਂ।
ਹੂੰ
ਤੇ ਆਹ ਡੋਰ ਲੈ ਕੇ ਆਈ ਇੱਕ ਸੌ ਵੀਹ ਰੁਪਏ ਦੀ ਚਰਖੜੀ।
ਚਰਖੜੀ। ਔਰ ਮੈਂ ਤੁਹਾਨੂੰ ਬੂਟ ਦਿਖਾਣਾ।
ਨਾ ਸ਼ੂ ਲੈ ਕੇ ਆਏ ਆ ਇਹਦੇ ਭਾਈ।
One two three.
three. ਓਏ ਹੋਏ ਹੋਏ, ਲਾਈਟਾਂ ਵਾਲੇ ਸ਼ੂਜ਼, ਲਾਈਟਾਂ ਵਾਲੇ ਸ਼ੂ ਨੇ, ਲਾਈਟਾਂ ਵਾਲੇ।
ਇਹਦੇ ਲਈ ਓ ਇੱਕ ਸੂਟ ਡਿੱਗ ਗਿਆ।
ਹਾਂ
ਥੱਲੇ ਚੱਕ ਆਇਦਾ।
ਸੂਟ ਸੂਟ ਇੱਧਰ ਵੇਖੋ, ਇੱਥੇ ਸਟਾਰ ਬਣੇ ਨੇ ਦੋ ਦੋ
ਹਾਂ
ਸਟਾਰ ਬਣ ਜੂਗਾ ਮੈਂ।
ਹਾਂ, ਸਟਾਰ ਬਣ ਜਾਏਗਾ ਜਦੋਂ ਪਾ ਕੇ ਤੁਰੇਗੀ, ਫਿਰ ਲਾਈਟਾਂ ਜਗਣਗੀਆਂ, ਹੈਨਾ।
ਅਸੀਂ ਜਾਣਾ ਨਵੇਂ ਜਾਂਦੇ ਉੱਥੇ ਆਉਣਾ
ਕਿਹਨੂੰ ਲਾਇਆ? ਅੱਛਾ।
ਨਾ ਪੁੱਤਰ।
ਇਹ ਬੂਟ ਲੈ ਕੇ ਆਏ ਸੀਗੇ ਡੈਡੀ ਵਾਸਤੇ ਹੈਂ।
ਆ ਜਾ ਲੱਗ
ਬੋਲਦੇ ਨੀ, ਤੁਹਾਡੇ ਨੀ ਵੇਖਦਾ।
ਮੈਂ ਨਹੀਂ ਲੈ ਕੇ ਆਇਆ, ਮੈਂ ਬਾਅਦ ਚ ਲਿਆਉਂਗਾ,
ਲਿਆਈ ਤੇਰਾ ਬਾਲਮ
ਕਿਉਂ?
ਬਾਅਦ ਚ ਲਿਆਉਂਗਾ।
ਤੂੰ ਨਾਗਰ ਸੀ ਲਿਆਈ
ਓਹੋ।
ਤੇ ਆਹ ਲੈ ਕੇ ਆਏ ਸੀਗੇ ਮੰਨੀ ਵਾਸਤੇ, ਇਹ ਪ੍ਰੀ ਵੈਡਿੰਗ
ਤੇਰਾ ਬਾਲਮ
ਜ਼ਿਆਦਾ ਲੰਬੇ ਨਹੀਂ ਹੈਗੇ ਮਨੀ।
ਵਾਸਤੇ ਲੈ ਕੇ ਆਇਆ ਮੰਨੀ, ਕੁੜਤੇ ਪਜਾਮੇ ਨਾਲ ਪਾਉਣ ਵਾਸਤੇ। ਇਹ ਕਹਿੰਦਾ ਵੀ ਕੁੜਤੇ ਪਜਾਮੇ ਨਾਲ ਪੈ ਜਾਂਦੇ ਆ।
ਤੋ ਬਾਲਮ ਸੀ ਲਿਆਈ ਤੇਰਾ ਬਾਲਮ
ਮੈਂ ਕਿਹਾ ਚੱਲ ਠੀਕ ਆ ਫਿਰ।
ਬਾਅਦ ਵਿੱਚ
ਨਾਗਰ ਸੀ ਲੈ ਆਈ ਤੇਰਾ ਬਾਲਮ ਸਾਰੇ ਤੂੰ ਤੁਹਾਨੂੰ
ਬੂਟ ਘੈਂਟ ਨੇ।
ਬਹੁਤ ਵਧੀਆ ਨੇ ਮਾਰੇ ਪਾਏ ਪਤਾ ਲੱਗਦਾ।
ਕੀ ਕਹਿ ਰਹੇ?
ਮੈਂ ਕਿਹਾ ਤੂੰ ਉਹ ਨੀ ਲਿਆ ਨਾਲ ਪਜਾਮੇ ਕੁੜਤੇ ਦੇ, ਉਹ ਤਿੱਲੇ ਵਾਲੀ ਜੁੱਤੀ ਜਿਹੜੀ ਹੁੰਦੀ ਏ।
ਆਹੋ, ਮੈਂ ਤਾਂ ਕਿਹਾ ਸੀ ਲੈ ਲੈ।
ਕਹਿੰਦਾ ਫਿਰ ਪੈਣੀ ਨੀ ਹੈਗੀ, ਗੱਲ ਵੀ ਸਹੀ ਏ।
ਹਾਂ, ਇਹ ਤਾਂ ਬਾਅਦ ਚ ਵੀ ਪੈ ਜਾਏਗੀ, ਕੁੜਤੇ ਪਜਾਮੇ ਨਾਲ ਇਹੀ ਪੈਂਦੇ ਨੇ ਵੈਸੇ ਬੂਟ।
ਇਹ ਤਾਂ ਜਦੋਂ ਮਰਜ਼ੀ ਪਾ ਲਾ ਕੁੜਤੇ ਪਜਾਮੇ ਨੂੰ, ਠੀਕ ਰਹਿੰਦਾ।
ਮੈਂ ਤੇਰੇ ਭਾਜੀ ਨੇ ਲਈ ਸੀ, ਕਹਿੰਦਾ ਉਹ ਉਹ ਵੀ ਗੱਲ ਹੋਰ ਏ।
ਆਹ ਉਹ ਓਵਰ ਐਕਟਿੰਗ ਸਨੀ ਹੋ ਜਾਂਦੀ, ਉਹ ਓਵਰ ਹੁੰਦਾ।
ਹਾਂ, ਓਵਰ ਹੋ ਜਾਂਦਾ ਹੈ ਨਾ। ਹਾਂ
ਇਹ ਬੰਦਾ ਜਿਹੜਾ ਜਿਹੜਾ ਆਪਾਂ ਚੱਲਣਾ ਨਾ ਕੰਮ ਉਹੀ ਚੱਲਦੇ ਰਹਿਣ।
ਹਾਂ, ਬਾਅਦ ਚ ਵੀ ਪਾ ਸਕਦੇ ਆ ਨਾ ਆਪਾਂ।
ਕਾਗਜ਼ ਵਾਲੀ ਤੇ
ਸਹੀ ਗੱਲ ਹੈ।
ਸਹੀ ਗੱਲ ਹੈ।
ਤੂੰ ਮੂੰਗਫਲੀਆਂ ਨੂੰ ਦੇਈ ਜਾ ਗੇੜਾ।
ਖੋਲੇ ਸਮੋਸੇ ਖਾਣੇ ਸੀ, ਪਰ ਫਿਰ ਕੰਟਰੋਲ ਕਰ ਲਿਆ।
ਹੂੰ, ਠੀਕ ਹੈ। ਹਾਂ ਕਾਕੇ, ਕਿੱਥੇ ਚੱਲਾ ਓਏ?
ਬਾਹਰ ਰੱਖਣਾ ਪੈਣਾ ਬੈੱਡ।
ਹੈ
ਕਿੱਥੇ ਚੱਲਾ ਲਾਈਟਾਂ ਵਾਲੇ ਬੂਟ ਪਾ ਕੇ?
ਗਾਮੇ ਦਾਦੂ ਦੇ ਘਰ।
ਗਾਮੇ ਦਾਦੂ ਦੇ ਘਰ ਚੱਲਾ?
ਹਾਂਜੀ।
ਉਹ ਅੱਛਾ ਜੀ,
ਹੈ ਬਾਈ,
ਹਾਂਜੀ।
ਉਹ ਅੱਛਾ ਜੀ।
ਹਾਂਜੀ।
ਦੁਬਾਰੇ ਟਾਇਲਾਂ ਸਾਫ਼ ਹੋ ਗਈ, ਥੋੜਾ ਭੇ ਕੇ ਮਾਰਾਂਗੇ ਨਾ, ਐ ਚਮਕੀਆਂ
ਆ ਡੈਡੀ ਨੇ ਟੈਲਾਂ ਚਮਕਾ ਤੀਆਂ ਸਾਰੀਆਂ, ਮਾਰ ਮਾਰ ਕਲੀਨਰ।
ਪੌੜੀਆਂ ਪੌੜੀਆਂ ਵਾਲੀਆਂ ਦੇ ਵੇਖੀ,
ਉਹ ਮੁੰਡਿਆਂ ਤੋਂ ਕੰਮ ਨਹੀਂ ਹੁੰਦੇ ਹੈਗੇ।
ਪੌੜੀਆਂ ਦੇ ਵੇਖਾਂ ਜਰਾ ਮਾਰਾਂ ਧਿਆਨ
ਤੇ ਆ ਪੌੜੀਆਂ ਵੀ ਅੱਜ ਚਮਕਾਈਆਂ। ਵੈਸੇ ਤਾਂ ਇਹ ਧੋਣ ਵਾਲੀਆਂ, ਇੱਕ ਵਾਰੀ ਧੋ ਕੇ ਨਾ ਫੇਰ ਇਹਦੀ, ਹਲੇ ਤਾਂ ਮਿੱਟੀ ਮਿੱਟੀ ਕੀਤਾ ਪਿਆ, ਪਰ ਇਹ ਕਲੀਨਰ ਨਾਲ ਹੁਣ ਚੰਗੀ ਤਰ੍ਹਾਂ ਸਾਫ਼ ਕੀਤੀਆਂ ਤੇ ਇਹਨਾਂ ਤੇ ਗੰਦਗੀ ਸਾਰੀ ਨਿਕਲ ਗਈ ਹੋਈ ਹੈ।
ਉਹ ਤੇ ਫੇਰ ਐਨ ਹੁਣ ਸਵੇਰੇ ਸਵੇਰੇ ਧੋਇਆ ਨਾ ਇੱਕ ਵਾਰੀ ਐਨ ਥੱਲੇ ਨਹੀਂ ਤੇ ਅਰੇ ਹੋ ਗੰਦੀਆਂ ਹੋ ਗਈਆਂ।
ਹੁਣ ਹੁਣ ਬਸ ਧੋਣ ਵਾਲੀਆਂ ਨੇ ਇਹ, ਕੱਲੀਆਂ ਧੋਣੀਆਂ ਬਸ। ਤੇ ਪੇਂਟ ਪੂੰਟ ਹੋ ਜਾਏਗਾ ਸਾਰਾ ਤੇ ਫੇਰ ਤੁਸੀਂ ਦੇਖਿਓ ਗੱਲਬਾਤ।
ਚੱਲ ਲਿਆ ਗਰਮ
ਠੀਕ ਹੈ ਜੀ।
ਹਾਂਜੀ, ਤੇ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਸੀਗਾ ਸਮਾਨ ਸਾਰਾ ਖਿਲ ਰਿਹਾ ਹੋਇਆ, ਇਹ ਦਿਖਾਇਆ ਸੀਗਾ ਆਪਾਂ, ਤੇ ਉਹ ਤੁਸੀਂ ਵਲੌਗ ਪੂਰਾ ਜ਼ਰੂਰ ਦੇਖਿਓ, ਉਹ 'ਚ ਸਾਰਾ ਦੇਖਿਓ ਤੁਸੀਂ ਕਿੰਨੇ ਕਿੰਨੇ ਦਾ ਆਇਆ ਤੇ ਕਿਉਂ ਕੀ ਕੀ ਲਿਆਂਦਾ।
ਦੋ ਮਿੰਟ ਚੱਪਲਾਂ,
ਠੀਕ ਹੈ ਜੀ, ਤੇ ਆਪਾਂ ਹਨਾ ਉਹਦੇ 'ਚ ਸਾਰਾ ਕੁਝ ਦਿਖਾਇਆ ਹੋਇਆ।
ਦੋ ਮਿੰਟ ਚੱਪਲਾਂ ਦਿਓ।
ਤੇ ਤਾਂ ਕਰਕੇ ਹੁਣ ਕੀ ਕਰਨ ਲੱਗੇ, ਹੁਣ ਇਹਨੂੰ ਨਾ ਸੈੱਟ ਕਰਕੇ ਤੇ ਸਾਰਾ ਸਮਾਨ ਬੈੱਡ 'ਚ ਰੱਖਣ ਲੱਗੇ ਆ ਤੇ ਇਹਨੂੰ ਕੱਢਾਂਗੇ ਆਪਾਂ ਵਿਆਹ ਦੇ ਨੇੜੇ ਤੇੜੇ।
ਉਹਨੇ ਕੈਬ ਆ ਦੀ ਕੈਬ ਇੱਥੇ ਪਈ ਸੀ, ਉਧਰ ਵੇਖ ਇਹਨੂੰ ਕੈਬ।
ਠੀਕ ਹੈ ਜੀ, ਜੋ ਸਾਰੀ ਸਫਾਈ ਸਫੂਈ ਹੋ ਜਾਏਗੀ ਐਨ ਚੰਗੀ ਤਰ੍ਹਾਂ ਹਨਾ, ਲਿਸ਼ਕ ਜਾਏਗਾ ਕੰਮ, ਤੇ ਫੇਰ ਆਪਾਂ ਕੱਢਾਂਗੇ। ਹੁਣ ਫਿਲਹਾਲ ਮੰਮੀ ਹੁਣੀ ਚੱਲੇ ਨੇ ਚਾਚੇ ਦੇ ਘਰ, ਠੀਕ ਹੈ, ਤੇ ਹੋਰ ਇੱਕ ਦੋ ਘਰਾਂ 'ਚ ਚੱਲੇ ਨੇ। ਵਿਆਹ ਤੋਂ ਪਹਿਲਾਂ ਇੱਕ ਵਾਰੀ ਜਾਣਾ ਜ਼ਰੂਰੀ ਹੈ, ਠੀਕ ਹੈ, ਸਾਰਿਆਂ ਨੂੰ ਕਹਿਣਾ ਜ਼ਰੂਰੀ ਹੈ। ਠੀਕ ਹੈ ਜੀ, ਤੇ ਬਾਕੀ ਆਪਾਂ ਕੰਟੀਨਿਊ ਕਰਦੇ ਹਾਂ ਵਲੌਗ ਨੂੰ। ਅੱਜ ਲਾਈਵ ਵੀ ਹੋਣਾ ਰਾਤ ਨੂੰ, ਤੇ ਉਹ ਦੇਖਦੇ ਹਾਂ ਕਿੰਨੇ ਕੁ ਵਜੇ ਲਾਈਵ ਹੁੰਦੇ ਆ, ਟਾਈਮ ਮਿਲੇਗਾ ਜਿੱਦਾਂ। ਤਬੀਅਤ ਮੇਰੀ ਕੱਲ੍ਹ ਬਹੁਤ ਜ਼ਿਆਦਾ ਖਰਾਬ ਸੀ ਤਾਂ ਲਾਈਵ ਨਹੀਂ ਸੀ ਹੋਏ ਹੈਗੇ, ਤੇ ਹੁਣ ਲਾਈਵ ਹੋਵਾਂਗੇ ਠਹਿਰ ਕੇ। ਹਾਂਜੀ, ਤੇ ਅੱਜ ਅਗਲਾ ਦਿਨ ਤੇ ਆਪਾਂ ਵਲੌਗ ਕੰਟੀਨਿਊ ਕਰ ਰਹੇ ਸੀਗੇ, ਤੇ ਹੁਣ ਗੱਲ ਏਦਾਂ ਵੀ Lohri ਦਾ ਦਿਨ ਹੈ, ਸਾਰਿਆਂ ਨੂੰ ਪਹਿਲਾਂ ਤਾਂ ਮੁਬਾਰਕਾਂ। ਤੇ ਇੱਧਰ ਕਾਕਾ ਸਾਡਾ, ਇੱਧਰ ਕੀ ਗੱਲ ਹੋ ਗਈ ਹੈ,
ਡੋਰ ਨਹੀਂ ਮਿਲਦੇ ਮੈਂ ਮਾਂ ਐ ਮੁਸਕਾਨ ਨੂੰ ਹੀ ਮਿਲ ਜਾਂਦੀ ਹੈ।
ਕੀ ਹੋ ਗਿਆ?
ਮੁਸਕਾਨ ਨੂੰ ਹੀ ਮਿਲ ਜਾਂਦੀ ਹੈ ਡੋਰ ਮੈਨੂੰ।
ਤੈਨੂੰ ਮਿਲ ਜੇਗੀ ਮੁਸਕਾਨ, ਇਹਨੂੰ ਮਿਲਣੀ ਚਾਹੀਦੀ ਹੁਣ ਡੋਰ, ਠੀਕ ਹੈ।
ਮੁਸਕਾਨ, ਇਹਨੂੰ ਦੇ ਦੇ ਨਾ, ਇਹਨੂੰ ਦੇ ਦੇ ਡੋਰ।
ਤੇ ਇੱਧਰ ਧੁੱਪਾਂ ਸੇਕੀਆਂ ਜਾ ਰਹੀਆਂ। ਅੱਜ ਮੈਂ ਸਿਰ ਨੂੰ ਤੇਲ ਲਵਾਇਆ, ਬਹੁਤ ਆਨੰਦ ਆਇਆ ਅੱਜ ਮੰਮੀ ਕੋਲੋਂ, ਹੈਨਾ।
ਸਤਿ ਸ਼੍ਰੀ ਅਕਾਲ।
ਸਿਰ ਨੂੰ ਤੇਲ ਲਵਾਇਆ, ਬਹੁਤ ਆਨੰਦ ਆਇਆ ਮੰਮੀ ਕੋਲੋਂ, ਥੱਪੜ ਥੱਪੜ ਕੇ।
ਅੱਛਾ।
ਬੜੇ ਚਿਰਾਂ ਬਾਅਦ ਤੇਲ ਲੱਗਿਆ ਏਦਾਂ।
ਸਾਡੇ ਵੀ ਮੰਮੀ ਬੜੇ ਲਾਉਂਦੇ, ਸਾਡੇ ਦੇ ਕੰਨਾਂ 'ਚ ਵੀ ਤੇਲ ਪੈਂਦੇ ਸੀ ਮੰਮੀ।
ਵੈਸੇ ਲੋਕਾਂ ਦੇ ਘਰ ਵਾਲੇ ਵੀ ਲਾ ਦਿੰਦੀਆਂ ਹੁੰਦੀਆਂ, ਪਰ ਸਾਡੇ ਰਿਵਾਜ ਨਹੀਂ ਹੈਗਾ।
ਛੋਟੇ ਹੁੰਦੇ ਤੇਲ ਕੰਨਾਂ 'ਚ ਤੇ ਪਾਉਂਦੇ ਸੀ, ਹੁਣ
ਬੋਲੀ ਜਾ।
ਕਹਿੰਦੀ ਬੋਲੀ ਜਾਓ। ਠੀਕ ਹੈ ਜੀ, ਤੇ ਹੋਰ ਗੱਲਬਾਤ, Lohri ਦੀ ਮੁਬਾਰਕਾਂ ਦੇ ਦਿਓ ਸਾਰਿਆਂ ਨੂੰ।
ਤੁਹਾਨੂੰ ਵੀ, ਹਾਂ, ਸਾਰਿਆਂ ਨੂੰ ਵਧਾਈਆਂ ਮੇਰੇ ਵੱਲੋਂ Lohri ਦੀਆਂ।
ਸਾਰਿਆਂ ਨੂੰ ਵਧਾਈਆਂ Lohri ਦੀਆਂ।
ਮੰਮੀ ਨੇ ਤੇਲ ਲਾਇਆ ਸਿਰ ਨੂੰ।
ਹਾਂ।
ਤੇ ਹੋਰ ਵਿਆਹ ਦੀਆਂ ਤਿਆਰੀਆਂ ਤੂਰੀਆਂ ਫਿਰ ਕਿੱਥੇ ਤੱਕ ਪਹੁੰਚੀਆਂ? ਓਏ
ਹਜੇ ਤੇ ਕੁਛ ਨੇ ਤੇ ਰੰਗ ਸ਼ੰਗ ਹੀ ਹੁੰਦੇ ਨੇ, ਤੇ ਸ਼ੁਰੂਆਤ ਕਰਨੇ ਆ ਵੀ ਇੱਕ ਦੋ ਕਾਰਡ ਕੂਡ ਛਪਾ ਕੇ ਤੇ ਫੇਰ ਸ਼ੁਰੂਆਤ ਹੋਊਗੀ।
ਹਾਂ, ਮੈਂ ਰੰਗ, ਹਾਂ ਸਹੀ ਗੱਲ ਹੈ, ਨੀਚੇ ਰੰਗ ਵਾਲੇ ਲੱਗੇ ਹੋਏ ਨੇ, ਜਾ ਕੇ ਦੇਖਣਾ ਪੈਣਾ ਕੀ ਕਮਾਲ ਕਰਦੇ ਪਏ ਨੇ।
ਮੈਂ ਤੇ ਕਹਿੰਦੀ ਹਾਂ ਜੇ ਕਾਰਡ ਆਪਾਂ ਥੋੜਾ ਟਾਈਮ ਪਹਿਲਾਂ ਹੀ ਛਪਾ ਲਈਏ, ਜਦੋਂ ਵਿਆਹ ਤੇ ਜਾਣਾ ਤੇ ਪਿੰਡ 'ਚ ਉੱਧਰ ਦੇ ਆਏ।
ਤੇ ਹੋਰ ਕੀ ਕਹਿਣੀ।
ਹਨਾ।
ਹੈਂ ਕਿੱਦਾਂ
ਮੈਂ ਕਿਹਾ ਜਿਵੇਂ ਪਰ ਰਾਜਪੁਰੇ ਤੇ ਆਪਣਾ ਟਾਈਮ ਨਹੀਂ ਹੋਣਾ, ਜੇ ਉੱਥੇ ਤੁਸੀਂ ਪਹਿਲਾਂ ਜਾਓ, ਇੱਕ ਦੋ ਦਿਨ ਪਹਿਲਾਂ ਚੱਲ ਜਾਓ।
ਹਾਂ,
ਰਾਜਪੁਰੇ?
ਹਾਂ, ਪਰ ਫੇਰ
ਹਾਂ, ਪਹਿਲਾਂ ਰਾਜਪੁਰੇ ਜਾਣਾ ਕਿ ਪਹਿਲਾਂ ਪਟਿਆਲੇ ਜਾਣਾ?
ਗੱਲ ਹੀ ਨਾ ਬਣਨੀ।
ਪਟਿਆਲੇ ਪਹਿਲਾਂ ਪਹਿਲਾਂ ਤੇ ਕੰਤੋ ਦੀ ਕੁੜੀ ਦੇ ਵਿਆਹ ਤੇ ਜਾਣਾ।
ਅਰੇ ਕਾਰਡ ਵੰਡਣ ਵਾਸਤੇ
ਨਹੀਂ ਨਹੀਂ, ਫਿਰ ਬਾਅਦ ਚ ਫਿਰ ਉਧਰੋਂ ਆ ਕੇ ਪਿੰਡ ਦੇ ਆਵਾਂ।
ਉਧਰੋਂ ਆ ਗਏ। ਅੱਛਾ ਅੱਛਾ, ਪਹਿਲਾਂ ਪਿੰਡ ਦੇਣੇ, ਠੀਕ ਹੈ, ਫਿਰ ਪਟਿਆਲੇ ਹੈ। ਠੀਕ ਹੈ ਠੀਕ ਹੈ ਠੀਕ ਹੈ।
ਇੱਧਰ ਇੱਧਰ ਵਾਲਾ ਏਰੀਆ ਕਰ ਆਵਾਂਗੇ ਨਾ, ਨਿਬੇੜ ਆਵਣਗੇ।
ਪਹਿਲਾਂ ਤੇ ਪੇਕੇ ਕਹਿੰਦੇ ਹੁੰਦੇ ਨੇ ਕਾਰਡ ਦੇਣੇ ਚਾਹੀਦੇ ਨੇ ਪਹਿਲਾਂ ਪੇਕੇ।
ਪਹਿਲਾਂ ਪਟਿਆਲੇ ਹੀ ਜਾਓਗੇ ਫਿਰ ਤੁਹਾਡੇ ਪੇਕੇ ਹੈਂ?
ਹਾਂ,
ਬਸ ਠੀਕ ਹੈ ਫਿਰ ਪਹਿਲਾਂ ਪਟਿਆਲੇ।
ਜਾਇਓ, ਵਧੀਆ।
ਪਹਿਲਾਂ ਨਾਨਕਿਆਂ ਨੂੰ ਕਾਰਡ ਦੇਈਦੇ ਨੇ।
ਪਹਿਲਾਂ ਨਾਨਕਿਆਂ ਦੇ?
ਪਹਿਲਾਂ ਨਾਨਕਿਆਂ ਨੂੰ।
ਹਾਂ, ਪਹਿਲਾਂ ਨਾਨਕਿਆਂ ਨੂੰ ਦੇਈਦਾ ਹੁੰਦਾ ਨਾ।
ਹਾਂ।
ਠੀਕ ਹੈ, ਠੀਕ ਹੈ। ਹਾਂਜੀ, ਤੇ ਹੁਣ ਨੀਚੇ ਜਾ ਰਹੇ ਹਾਂ, ਪਹਿਲਾਂ ਮਿਸਤਰੀਆਂ ਦਾ ਹਾਲ ਚਾਲ ਦੇਖ ਆਈਏ ਵੀ ਮਿਸਤਰੀ ਕਰਦੇ ਕੀ ਪਏ ਆ। ਵੈਰੀ ਗੁੱਡ, ਇੱਧਰ ਤਾਂ ਪੁੱਟੀ ਪੱਟੀ ਹੋ ਗਈ ਆ ਸਾਰੀ, ਬਸ ਹੁਣ ਉਹ ਪ੍ਰਾਈਮਰ ਮਾਰਦੇ ਮੈਨੂੰ ਲੱਗਦਾ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਬੜੀਆ, ਬਹੁਤ ਬੜੀਆ। ਚੱਕ ਦੋ, ਚੱਕ ਦੋ ਫੱਟੇ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਜੀ। ਤੇ ਇੱਧਰ ਦੇਖੋ ਕਾਕੇ ਸਾਡੇ ਦਾ ਨਿਊ ਗਿਫਟ, ਨਿਊ ਟੈਡੀ। ਘੈਂਟ ਆ ਨਾ ਇਹਨਾਂ ਨੂੰ,
ਹਾਂਜੀ, ਬਹੁਤ
ਸੋਹਣਾ ਹੈ। ਚਲੋ ਵਧੀਆ ਫਿਰ। ਆ ਕੁੜੀ ਦੇ ਕੰਮ ਦੇਖ ਲਓ, ਖੇਡਦੀ ਪਈ ਆ ਮਿੱਟੀ ਨਾਲ।
ਥੱਲੇ ਤੇ ਖਾਓ। ਮਿੱਟੀ ਦੇ ਭਾਂਡੇ ਨੂੰ ਅਬ ਹਮ ਸ਼ਿਵਲਿੰਗ ਬਣਾਏਂਗੇ।
ਵੈਸੇ ਸਾਰੇ ਬੱਚਿਆਂ ਨੂੰ ਖੇਡਣਾ ਚਾਹੀਦਾ ਇਦਾਂ ਇਦਾਂ ਖੇਡਦੀ ਹੈ, ਪਰ ਇਹ ਆ ਵੀ ਹੱਥ ਪੈਰ ਸਾਰੇ ਕੱਪੜੇ ਲਬੇੜ ਲੈਣੇ, ਉੱਪਰ ਦੀ ਠੰਡ ਹੈ, ਠੰਡ 'ਚ ਕੰਮ ਖਰਾਬ ਹੈ। ਹੈ ਕਾਕੇ, ਮਜ਼ਾ ਆਉਂਦਾ ਤੈਨੂੰ?
ਹਾਂਜੀ।
ਹੈਂ?
ਹਾਂਜੀ, ਇੱਧਰ ਮਿੱਟੀ ਦੇ ਭਾਂਡੇ ਬਣਾਏ ਨੇ।
ਅੱਛਾ ਜੀ, ਅੱਛਾ ਮਿੱਟੀ ਦੇ ਭਾਂਡੇ ਆ।
ਫਿਰ ਇੱਥੇ ਪਾਪਾ, ਮੈਂ ਸ਼ਿਵਲਿੰਗ ਵੀ ਬਣਾ ਰਿਹਾ।
ਆਹ ਮਿੱਟੀ ਦੇ ਭਾਂਡੇ।
ਮੈਨੂੰ ਨਾ ਕਲ- ਚਾਂਦੀ ਦੇ ਕਲ ਟਿਊਬ ਕਲਰ ਲੈਣੇ ਨੇ, ਉੱਤੇ ਚਾਂਦੀ ਦੇ ਕਲਰ ਹੋਣੇ ਚਾਹੀਦੇ ਨੇ।
ਅੱਛਾ
ਚਾਂਦੀ ਦਾ ਕਲਰ, ਬਲੈਕ ਕਲਰ ਤੇ ਵਾਈਟ ਕਲਰ ਤੇ ਔਰੇਂਜ ਕਲਰ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ।
ਇਹਦੇ ਪਤੰਗਾਂ ਦੇ ਦਰਸ਼ਨ ਨਹੀਂ ਕਰਾਏ ਤੁਹਾਨੂੰ ਅੱਜ ਆਸਮਾਨ ਦੇ ਵਿੱਚ। ਦੇਖੋ ਜਰਾ, ਕਰੋ ਚੈੱਕ, ਪਤੰਗ ਹੀ ਪਤੰਗ ਨੇ। ਜਦੋਂ ਅਸੀਂ ਚੜਾਉਂਦੇ ਹੁੰਦੇ ਸੀ ਨਾ ਮਨਪ੍ਰੀਤ, ਉਦੋਂ ਬਹੁਤ ਜ਼ਿਆਦਾ ਹੁੰਦੇ ਸੀਗੇ ਪਤੰਗ, ਹੁਣ ਨਹੀਂ ਇੰਨੇ ਹੁੰਦੇ,
ਮੈਨੂੰ ਤੇ ਇਹ ਵੀ ਜ਼ਿਆਦਾ ਲੱਗਦੇ ਨੇ। ਪਿੰਡਾਂ ਦੇ ਵਿੱਚ ਪਤੰਗਾਂ ਦਾ ਨਹੀਂ ਜ਼ਿਆਦਾ, Lohri ਦਾ ਹੁੰਦਾ।
ਹੁਣ ਨਹੀਂ ਇੰਨੇ ਚੜ੍ਹਦੇ ਹੈਗੇ, ਪਹਿਲਾਂ ਤਾਂ ਬਹੁਤ ਚੜ੍ਹਦੇ ਸੀ ਸਾਡੇ ਟਾਈਮ ਤੇ।
ਸਾਡੇ ਤੇ ਕਹਿੰਦੇ Lohri ਮੰਗਣ ਆਈ ਜਾਂਦੇ ਨੇ ਜਵਾਕ ਵਾਰ-ਵਾਰ।
ਹਾਂ, ਉਹ ਪਤੰਗ ਆ ਗਿਆ, ਪਤੰਗ ਫੜ ਫੜ ਫੜ।
ਮੁਸਕਾਨ ਆ ਗਿਆ ਪਤੰਗ।
ਦੇਖੋ ਮੁੰਡੇ ਦਾ ਹਾਲ, ਉਂਗਲਾਂ ਦਾ ਹੀ ਯਾਰ। ਇਹ ਇੱਧਰ ਦੇਖੋ, ਹਾਏ ਹਾਏ ਹਾਏ, ਪਤੰਗ ਚੜਾਏ ਕਿ ਭਰਾਵਾ ਜੰਗ ਲੜੀ ਐ? ਹੈਂ, ਹੱਦ ਹੋ ਗਈ ਯਾਰ, ਇੰਨੇ ਜ਼ਿਆਦਾ ਕਟਿੰਗ। ਫੇ ਤੁਹਾਨੂੰ ਚੜਾਣੇ ਨਹੀਂ ਨਾ ਆਉਂਦੇ ਪਤੰਗ, ਅਸੀਂ ਚੜਾਉਂਦੇ, ਸਾਡੇ ਇੱਕ ਦੋ ਬਸ ਚੀਰੇ ਲੱਗਦੇ ਮਸੀਂ, ਉਹ ਵੀ ਮਸੀਂ ਲੱਗਦੇ ਇੱਕ ਦੋ ਚੀਰੇ। ਹੈਂ, ਉਹਦੇ ਤਾਂ ਕੁਝ ਵੀ ਨਹੀਂ, ਉਹਨੂੰ ਆਂਦਾ ਚੜਾਉਣਾ, ਪਾਣੀ ਉਹਦੇ ਇੰਨੇ ਲੱਗੇ ਤੇ ਚੜਾਉਣਾ ਨਹੀਂ ਨਾ ਆਇਆ ਤਾਂ ਕਰਕੇ।
ਜੀ। ਤੇ ਹੁਣ ਸ਼ਾਮ ਦਾ ਟਾਈਮ ਤੇ ਅੱਜ ਸਾਡੇ ਘਰ ਸਪੈਸ਼ਲ ਬਣ ਰਿਹਾ ਮਟਰ ਪਨੀਰ। ਤੇ ਮਤਲਬ ਮਟਰ ਪਨੀਰ ਤਾਂ ਬਣਦਾ ਰਹਿੰਦਾ, ਪਰ ਅੱਜ Lohri ਕਰਕੇ ਸਪੈਸ਼ਲ ਬਣਾਇਆ। ਤੇ ਹੁਣ ਮੰਨੀ ਨਾ ਪਕੌੜੇ ਲੈਣ ਗਿਆ ਸਪੈਸ਼ਲ, ਕਿਉਂਕਿ ਮੇਰੀ ਤਾਂ ਹੈਗੀ ਹੈ ਜੀ ਤਬੀਅਤ ਖਰਾਬ, ਤੁਹਾਨੂੰ ਪਤਾ ਵੀ ਮੇਰੀ ਤਬੀਅਤ ਖਰਾਬ ਚੱਲ ਰਹੀ ਦੋ ਚਾਰ ਦਿਨਾਂ ਤੋਂ।
ਇਹਨਾਂ ਨੂੰ ਇੱਕ ਵੀ ਨਹੀਂ ਦੇਣਾ।
ਜੇ Lohri ਹੈ ਤੇ ਆਪਾਂ ਲਾਈਵ ਵੀ ਹੋਏ ਸੀਗੇ Lohri ਤੇ, ਤੇ ਹੁਣ ਦੁਬਾਰਾ ਦੇਖਦੇ ਹਾਂ, ਲਾਈਵ ਹੋਵਾਂਗੇ। ਤੇ Lohri ਬਸ ਇਹ ਹੈ ਵੀ Lohri ਕਮੈਂਟ ਕਰਕੇ ਦੱਸਿਓ ਜੇ ਤਾਂ ਇੱਥੇ ਤੱਕ ਤੁਸੀਂ ਵਲੌਗ ਦੇਖ ਰਹੇ ਵੀ Lohri ਕਿਉਂ ਮਨਾਈ ਜਾਂਦੀ ਹੈ। ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ, ਸਾਡੇ ਤਾਂ ਇੱਥੇ ਬੱਚਿਆਂ ਨੂੰ ਇਹ ਪਤਾ ਵੀ ਪਤੰਗ ਚੜ੍ਹਦੇ ਆ Lohri ਵਾਲੇ ਦਿਨ, ਬਸ ਹੋਰ ਕੁਝ ਨਹੀਂ ਪਤਾ ਹੈਗਾ Lohri ਬਾਰੇ। ਤੇ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ Lohri ਕਿਉਂ ਮਨਾਈ ਜਾਂਦੀ ਹੈ।
ਯਾਰ ਤੁਹਾਨੂੰ ਪਤਾ ਤੁਹਾਨੂੰ ਪਤਾ
ਲਓ ਜੀ, ਪਕੌੜੇ ਵੀ ਆ ਚੁੱਕੇ ਨੇ, ਕਿਆ ਬਾਤ ਹੈ। ਓਹੋ, ਧੂੰਆਂ ਧੂੰਆਂ ਹੋ, ਵਾਹ ਜੀ ਵਾਹ। ਜੀ ਤੇ ਹੁਣ ਵੀ ਅਸੀਂ ਫਾਈਨਲੀ Lohri ਬਾਲ ਲਈ ਆਪਣੀ, ਤੇ ਸਾਰੇ ਹੁਣ ਬੈਠੇ ਹੋਏ ਨੇ। ਮੰਮੀ ਇੱਧਰ ਮੱਥਾ ਟੇਕਦੇ ਪਏ ਨੇ Lohri ਨੂੰ।
ਹਾਂ, ਬੈਠ
ਲੈ ਦੇ ਦੋ ਇਹਨਾਂ ਨੂੰ ਪ੍ਰਸ਼ਾਦ।
ਵਾਹ ਜੀ ਵਾਹ, Lohri ਹੁਣ ਬਹੁਤ ਸੋਹਣੀ ਲੱਗ ਰਹੀ ਹੈ।
ਨੀਲੀ ਕੁਰਸੀ ਹੋ ਗਈ ਚੱਲ।
ਤੇ ਬਸ ਅਰਦਾਸ ਹੈ ਵੀ ਹਰ ਸਾਲ ਐਦਾਂ ਹੀ ਖੁਸ਼ੀਆਂ ਭਰੀ Lohri ਲੈ ਕੇ ਆਵੇ, ਹਨਾ, Lohri ਆਵੇ ਤੇ ਅਗਲੇ ਸਾਲ ਵੀ ਵਧੀਆ Lohri ਆਵੇ ਤੇ ਡਬਲ ਡਬਲ Lohri ਆ ਤੇ ਹਨਾ ਹਰ ਸਾਲ ਹੀ ਵਧੀਆ Lohri ਆਵੇ, ਹਨਾ, ਪਰਮਾਤਮਾ ਕਰੇ, ਵਾਹਿਗੁਰੂ ਸੱਚੇ ਪਾਤਸ਼ਾਹ।
ਆ ਦੇ ਦੋ ਹੋਰ ਮੂੰਗਫਲੀਆਂ ਦੋ ਤਿੰਨ ਚਾਰ ਆਂਦਿਆਂ ਨੂੰ ਮੁੱਠ ਜਦ Lohri ਹੋਣੀ ਆਪਣੇ ਸਨੌਰ ਅਸੀਂ ਬਣਾਉਣੀ, ਠੀਕ ਹੈ।
ਅੱਛਾ,
ਪਹਿਲਾਂ ਨਾ ਥੱਲੇ ਪੋਚਾ ਫੇਰਦੇ ਸੀ,
ਹਾਂ,
ਹਾਂ, ਪੈਸੇ ਰੱਖਦੇ ਸੀ।
ਪੋਚਾ ਫੇਰ ਕੇ ਵਿੱਚ ਪੈਸੇ ਰੱਖਦੇ ਸੀ, ਪੈਸੇ ਰੱਖ ਕੇ ਫੇਰ ਉੱਤੇ ਥਾਪੀਆਂ ਚਿਣਦੇ ਸੀ।
ਹੂੰ,
ਹੂੰ
ਅੱਛਾ,
ਚਿਣ ਕੇ ਫਿਰ ਐਡੀ ਵੱਡੀ Lohri ਬਣਾਉਣੀ ਆ, ਪੂਰੇ ਕੋਠੇ ਐਨੇ ਕੋਠੇ ਕੋਠੇ ਜਿੱਡੀਆਂ ਲੋਹੜੀਆਂ ਬਣਾ ਦੇਣੀ, ਹੈਨਾ।
ਹੂੰ
ਫਿਰ ਸਾਰੇ ਉੱਤੇ ਬਹਿ ਕੇ ਗਾਣੇ ਗਾਉਂਦੇ ਸੀ।
ਹੂੰ
ਗਾ ਗਾਣੇ ਗਾਣੇ ਮੇਰਾ ਬਾਪ, ਇੱਕ ਮੇਰਾ ਬਾਪੂ ਹੁੰਦਾ ਸੀ ਬਚਿੱਤਰ, ਉਹ ਗਾਉਂਦਾ ਸੀ ਗਾਣੇ ਤੇ ਨਾਲ ਅਸੀਂ ਵੀ ਫਿਰ ਸਾਰੇ ਗਾਉਂਦੇ ਸੀ, ਹੈਨਾ। ਫਿਰ ਅਸੀਂ ਪਤਾ ਕੀ ਕਰਨਾ, ਪਹਿਲਾਂ ਥਾਪੀਆਂ ਇਕੱਠੀਆਂ ਕਰਨੀਆਂ, ਕਈਆਂ ਦੀਆਂ ਚੋਰੀ ਚੁੱਕ ਲਿਆਉਣੀਆਂ, ਕੋਈ ਓਦਾਂ ਇਕੱਠੀਆਂ ਕਰ ਲੈਣੀਆਂ, ਖਰੀਦ ਲੈਣੀਆਂ।
ਹੂੰ,
ਸਾਰੀਆਂ ਇੰਨੀਆਂ ਥਾਪੀਆਂ ਸੀ ਇਕੱਠੀਆਂ, ਕਈ ਕਈ ਦਿਨ ਪਹਿਲਾਂ ਥਾਪੀਆਂ ਇਕੱਠੀਆਂ ਕਰਦੇ ਰਹਿੰਦੇ ਸੀ।
ਹਾਂ, Lohri ਵਾਸਤੇ
Lohri ਵਾਸਤੇ ਥਾਪੀਆਂ ਇਕੱਠੀਆਂ ਕਰਦੇ ਸੀ, ਲੱਕੜ ਨਹੀਂ ਸੀ ਲਾਉਂਦੇ, ਥਾਪੀਆਂ ਹੀ ਲਾਉਂਦੇ ਸੀ ਐ ਗੋਹੇ ਦੇ।
ਥਾਪੀਆਂ, ਪਹਿਲਾਂ ਥਾਪੀਆਂ ਦੀ Lohri ਬਾਲਦੇ ਸੀ, ਹਨਾ, ਪਵਿੱਤਰ ਮੰਨੀ ਜਾਂਦੀ ਸੀ ਨਾ ਜ਼ਿਆਦਾ।
ਹਾਂ। ਫੇਰ ਅੱਧੀ ਅੱਧੀ ਰਾਤ ਤੱਕ ਬੈਠੇ। ਫੇਰ ਜਿਹਨੇ Lohri ਬਾਲਣੀ ਨਾ, ਕੋਈ Lohri ਨਹੀਂ ਸੀ ਵੀ ਬਾਲਦਾ ਏਦਾਂ, ਸਿਆਣਾ ਸਿਆਣਾ ਬੰਦਾ Lohri ਬਾਲਦਾ ਸੀ। ਉਹਨੇ ਫਿਰ ਸਵੇਰੇ ਦੁਨੀਆ ਉੱਠਣ ਤੋਂ ਪਹਿਲਾਂ ਨਾ ਉਹਨੇ ਸਾਰੀ ਇਕੱਠੀ ਕਰ ਲੈਣੀ ਹੈ, ਇਕੱਠੀ ਕਰਕੇ ਪਾ ਕੇ ਉਹ 'ਚ ਤੇਰੇ ਸੁੱਚੇ ਮੂੰਹ ਨਹਿਰ 'ਚ ਸੁੱਟ ਕੇ ਆਵਣੀ ਹੈ।
ਚੁੱਕ ਕੇ।
ਹੂੰ
ਨੇਰੇ ਨੇਰੇ ਹੀ ਸੁੱਟਣੀ ਹੈ, ਕਿਸੇ ਦੇ ਸਾਹਮਣੇ ਨਹੀਂ।
ਹੂੰ ਐਵੇਂ ਹੁੰਦਾ ਸੀ।
ਉਹ ਇਕੱਠੀ ਕਰਕੇ ਫਿਰ ਉਹਨੂੰ ਪਰਵਾਹ ਕੇ ਆਵਣਾ ਨਹਿਰ ਵਿੱਚ ਐਵੇਂ।
ਹੂੰ ਹੂੰ
ਇੱਕ ਜਿਹਦਾ ਬੋਲਦੇ ਨੀ, ਕਹਿੰਦੇ ਵਿਆਹ ਨੀ ਹੁੰਦਾ ਹਨਾ, ਜਾਂ ਲੱਭਦਾ ਨੀ ਕੋਈ ਸਾਕ ਨੀ ਲੱਭਦਾ, ਤੇ ਉਹਨੂੰ ਸਵੇਰੇ ਚੱਕਣ ਲਾਉਂਦੇ ਹੁੰਦੇ ਸੀ Lohri.
ਹਾਂ ਹਾਂ।
ਮਤਲਬ ਜਿਹੜੀ ਉਹ ਬਚਦੀ ਸੀ ਨਾ ਰਾਖ, ਉਹ ਚੱਕ ਕੇ ਸਵੇਰੇ, ਹਾਂ, ਜਿਹਦਾ ਵਿਆਹ ਨਹੀਂ ਸੀ ਹੁੰਦਾ, ਤੇ ਉਹ ਚੱਕ ਕੇ ਮਤਲਬ ਸਿੱਟ ਕੇ ਆਂਦਾ ਸੀ ਨੇਰੇ ਨੇਰੇ।
ਜਿਹਦਾ ਵਿਆਹ ਨਹੀਂ ਸੀ ਹੁੰਦਾ। ਹਾਂ,
ਫੇਰ ਅਗਲੇ ਸਾਲ ਉਹਦੀ Lohri ਹੁੰਦੀ, ਫੇਰ ਮਤਲਬ ਉਹਦਾ ਵਿਆਹ ਹੁੰਦਾ ਹੁੰਦਾ ਸੀ।
ਯਾ
ਮੇਰੇ ਚਾਚੇ ਵਾਰੀ ਐਵੇਂ ਕੀਤਾ ਸੀ ਅਸੀਂ।
ਹੈ।
ਸੋਨੂੰ ਨਹੀਂ ਸਿਖਾ ਦਈਏ
ਸਵੇਰੇ ਚੋਨੂੰ ਸੋਨੂੰ ਜਾ ਕੇ ਸੈੱਟ ਆਏਗਾ।
ਹੈ ਸੋਨੂੰ ਕੀ
ਪਿਛਲੀ ਮੰਨੀ ਤੋਂ ਚਕਵਾਈ ਸੀ ਨਾ ਇੱਕ ਆਪਾਂ।
ਮੰਨੀ ਕੋ ਚਕਵਾਈ ਸੀ,
ਮੰਨੀ ਤੋਂ ਚਕਵਾਈ ਸੀ ਮੈਂ।
ਕੀ ਇਹ ਤਾਂ
ਚਕਵਾਈ ਸੀ ਮੰਨੀ ਤੋਂ, ਹਾਂ।
Lohri ਚਕਵਾਈ ਸੀ ਮੰਨੀ ਕੋ।
ਮੰਮੀ, ਫਿਰ ਜਿਹੜੇ ਪੈਸੇ ਹੁੰਦੇ ਸੀ ਉਹ ਵੀ ਨਾਲ ਹੀ ਕਰਕੇ ਆਉਂਦੇ ਹੁੰਦੇ ਸੀ ਨਾ, ਪਰਵਾਹ ਕੇ ਆਉਂਦੇ ਹੁੰਦੇ ਸੀ ਉਹ ਵੀ।
ਹਾਂ, ਪਰਵਾਹ ਹੁੰਦੇ ਨੇ।
Lohri ਬਾਲਦੇ ਪਿੰਡਾਂ 'ਚ ਪਹਿਲਾਂ, ਹੁਣ ਤੇ ਘਰ ਘਰ ਹੋ ਗਿਆ, ਨਹੀਂ ਤੇ ਪਿੰਡ 'ਚ ਇੱਕ ਜਗ੍ਹਾ,
ਮਿੱਠਾ ਗੁੜ ਗੁੜ ਪਤਾਸੇ ਕੁਛ ਲੈਂਦੇ,
ਇੱਕ ਜਗ੍ਹਾ। ਹਾਂ।
ਹੂੰ।
ਪਿੰਡ 'ਚ ਇੱਕ ਜਗ੍ਹਾ।
ਵੰਡ ਦਿੰਦੇ ਸੀ।
ਆਪਣੇ ਮੀਰਪੁਰ
ਉਹਨਾਂ ਪਤਾਸਿਆਂ ਦਾ ਵੰਡ ਦਿੰਦੇ ਸੀ ਕੁੜੀਆਂ ਨੂੰ।
ਜਦੋਂ ਬਾਲਦੇ ਗੁਰਦੁਆਰੇ ਬਾਲਦੇ, ਸਾਰਾ ਪਿੰਡ ਇਕੱਠਾ ਹੁੰਦਾ ਸੀ। ਕੋਈ ਗੱਡਾ ਚੋਰੀ ਚੁੱਕ ਲਿਆਉਣਾ, ਬਾਲਣ ਢੀਂਗਲ ਜਿਵੇਂ ਲੱਭਾ ਰਾਤ ਚੋਰੀ ਚੁੱਕ ਕੇ ਲਿਆ ਕੇ ਬਾਲਣੀ।
ਹਾਂ, ਬਾਲਣਾ।
ਉਦੋਂ ਕਾਗਜ਼ ਵੀ ਜਲਾਉਂਦੇ ਸੀ।
ਆਹ ਭਾਂਬੜ ਜਾਂਦੇ ਉੱਚੇ ਉੱਚੇ ਤੇ ਬਹੁਤ,
ਗੁਰਦੁਆਰੇ Lohri ਹੁੰਦੀ ਸੀ ਮੀਰਪੁਰ ਆਪਣੇ।
ਤੇ ਮਤਲਬ ਇੱਕ ਥਾਂ ਹੀ ਬਾਲਣੀ। ਹੁਣ ਤੇ ਘਰ ਘਰ ਹੋ ਗਿਆ, ਚੱਲ ਬੈਠੇ ਇੱਥੇ ਬੈਠੇ, ਉਹ ਬੈਠੇ ਉਧਰ ਉਧਰ ਸਾਰੇ ਹੋ ਗਏ ਨੇ,
ਸਾਡੇ ਮੀ ਇਹਨਾਂ ਨੇ ਪਿੰਡ ਟੇਕਦੇ ਸੀ, ਬੜੀਆਂ ਸ਼ਰਧਾ ਨਾਲ ਮੱਥੇ ਤੇ ਮਾਂ ਬਾਬਾ ਪੂਰੀਆਂ ਮਾਤਾ ਕਰਦੀ ਸੀ ਸਭ।
ਸ਼ਰਧਾ ਟੇਕਦੇ ਨੇ ਤੇ ਮਾਤਾ ਪੂਰੀਆਂ ਕਰਦੀ, ਇਹ ਗੱਲ ਨਹੀਂ ਹੁੰਦੀਆਂ ਨੇ ਪੂਰੀਆਂ। ਹੁਣ ਤੁਸੀਂ ਜੋ ਮੰਨ ਲਓ ਸ਼ਰਧਾ।